ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਤਿੰਨ ਦਿਨਾਂ ਦੀ ਗੱਲ ਕਰਾਂਗੇ। ਛੱਬੀ, ਸਤਾਈ, ਅਠਾਈ ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਔਰ ਮੀਂਹ ਵਾਲੇ ਚਾਂਸ ਕਿੰਨੇ ਕੁ ਨੇ, ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਅੱਜ ਰਾਤ ਦੀ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ। ਸਕਰੀਨ ਤੇ ਦੇਖ ਸਕਦੇ ਹਾਂ, ਲਗਭਗ ਪੰਜਾਬ ਦੀ ਗੱਲ ਕਰੀਏ ਤਾਂ ਲਹਿੰਦੇ ਪੰਜਾਬ ਦੇ ਖੇਤਰ, ਚੜ੍ਹਦੇ ਪੰਜਾਬ ਦੇ ਸਾਰੇ ਜ਼ਿਲ੍ਹੇ, ਹਰਿਆਣਾ ਔਰ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਸਿਸਟਮ ਚੱਲ ਰਿਹਾ ਇੱਕ। ਹਲਕੀਆਂ ਫੁਹਾਰਾਂ ਅੱਜ ਲੱਗੀਆਂ ਨੇ, ਹਲਕੇ ਟੁੱਟਵੇਂ ਛਰਾਟੇ ਲੱਗੇ ਨੇ। ਪੰਜਾਬ ਦੇ ਕਹਿ ਲਈਏ ਮਾਲਵਾ ਜ਼ਿਲ੍ਹੇ, ਮਾਲਵਾ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਹਲਕੀ ਬੂੰਦਾਬਾਂਦੀ ਹੋਈ ਹੈ ਔਰ ਦੁਆਬਾ ਦੇ ਪੁਆਧ ਖੇਤਰ ਦੇ ਵਿੱਚ ਵੀ ਕਿਤੇ ਕਿਤੇ ਛਰਾਟੇ ਲੱਗੇ ਨੇ। ਪਹਾੜਾਂ ਦੇ ਵਿੱਚ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ, ਹਲਕੀ ਬਰਫ਼ਬਾਰੀ ਦਾ ਦੌਰ ਲੱਗ ਰਿਹਾ ਕਿਤੇ ਕਿਤੇ। ਔਰ ਆਉਂਦੇ ਦਿਨਾਂ ਦੇ ਦਰਮਿਆਨ, ਯਾਨੀ ਕਿ ਅਗਲੇ ਚੌਵੀ ਘੰਟਿਆਂ ਤੋਂ ਇੱਕ ਪੱਛਮੀ ਸਿਸਟਮ, ਵੈਸਟਰਨ ਡਿਸਟਰਬੈਂਸ ਫਿਰ ਤੋਂ ਪ੍ਰਭਾਵਿਤ ਕਰਨ ਜਾ ਰਹੀ ਹੈ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਦੇ ਪੱਛਮੀ ਖੇਤਰ ਔਰ ਹਿਮਾਚਲ ਤੇ ਜੰਮੂ ਕਸ਼ਮੀਰ ਦੇ ਪਹਾੜਾਂ ਨੂੰ। ਸੋ ਇਹ ਸਿਸਟਮ ਪੰਜਾਬ ਦੇ ਵਿੱਚ ਤਗੜੇ ਮੀਂਹਾਂ ਦੇ ਸਪੈਲ ਲਵਾ ਸਕਦਾ ਜੀ, ਜਿਹਦੇ ਸਦਕਾ ਪੰਜਾਬ ਦੇ ਵਿੱਚ ਮੌਸਮ ਵਿਭਾਗ ਨੇ ਅਲਰਟ ਜਿਹੜੇ ਆ ਜਾਰੀ ਕੀਤੇ ਨੇ ਤੇ ਉਹ ਵੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਭਾਰੀ ਮੀਂਹ ਦਰਜ ਹੋ ਸਕਦੇ ਨੇ, ਤਾਬੜਤੋੜ ਔਰ ਗੜੇਮਾਰੀ ਦੇ ਵੀ ਚਾਂਸ ਜਿਹੜੇ ਆ ਬਣਦੇ ਜਾਪ ਰਹੇ ਨੇ। ਆਉਂਦੇ ਛੱਤੀ ਜਾਂ ਫਿਰ ਕਹਿ ਲਈਏ ਅਗਲੇ ਜਿਹੜੇ ਬਹੱਤਰ ਘੰਟੇ ਨੇ, ਇਹ ਸਿਸਟਮ ਕਵਰ ਕਰੇਗਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਨੂੰ। ਜ਼ਿਲ੍ਹਾਵਾਰ ਅੰਕੜੇ ਔਰ ਪੂਰੇ ਡਿਟੇਲ ਵਾਈਜ਼ ਅੰਕੜੇ ਕਿ ਜਿੱਥੇ ਗੜੇਮਾਰ ਹੋਣੀ ਹੈ ਉਹ ਕਿਹੜੇ ਜ਼ਿਲ੍ਹੇ ਹੋ ਸਕਦੇ ਨੇ ਜਾਂ ਫਿਰ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਤਗੜੇ ਮੀਂਹ ਦਰਜ ਹੋਣੇ ਆ, ਇਹ ਤੁਹਾਨੂੰ ਅੰਕੜੇ ਅਸੀਂ ਕੱਲ੍ਹ ਦੀ ਵੀਡੀਓ ਦੇ ਵਿੱਚ ਦੱਸਾਂਗੇ। ਕੱਲ੍ਹ ਦੁਪਹਿਰ ਨੂੰ ਇੱਕ ਵੀਡੀਓ ਅਸੀਂ ਪੋਸਟ ਕਰਾਂਗੇ, ਕਿਉਂਕਿ ਸਿਸਟਮ ਹੈ ਜਿਹੜਾ ਕੱਲ੍ਹ ਦੁਪਹਿਰ ਤੋਂ ਬਾਅਦ ਹੀ ਲੱਗਣਾ ਅਤੇ ਕੱਲ੍ਹ ਸ਼ਾਮ ਤੋਂ ਲੈ ਕੇ ਆਉਂਦੇ ਜਿਹੜੇ ਬਹੱਤਰ ਘੰਟੇ ਨੇ, ਯਾਨੀ ਕਿ ਅਠਾਈ ਦੀ ਸ਼ਾਮ ਤੱਕ ਜਾਂ ਫਿਰ ਇੱਕ ਦੀ ਸਵੇਰ ਤੱਕ ਇਹ ਐਕਟੀਵੇਟ ਰਹੇਗਾ। ਅਤੇ ਕੱਲ੍ਹ ਸ਼ਾਮ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਪੂਰੇ ਡਿਟੇਲ ਵਾਈਜ਼ ਅੰਕੜੇ ਦਿਆਂਗੇ ਔਰ ਕਿਹੜੇ ਖੇਤਰਾਂ ਦੇ ਵਿੱਚ ਗੜੇਮਾਰੀ ਦੇ ਚਾਂਸ ਨੇ ਇਹ ਵੀ ਦੱਸਾਂਗੇ। ਮੋਟੇ ਤੌਰ 'ਤੇ ਸਿਸਟਮ ਪੰਜਾਬ ਦੇ ਕਹਿ ਲਈਏ ਕਿ ਸੱਤਰ ਅੱਸੀ ਪਰਸੈਂਟ ਖੇਤਰ ਆ ਹੁਣ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ ਕਿ ਇੰਨੇ ਕੁ ਪਰਸੈਂਟ ਖੇਤਰ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਨੇ, ਕਿਤੇ ਹਲਕੇ, ਕਿਤੇ ਤੇਜ਼ ਅਤੇ ਕਿਤੇ ਗੜੇਮਾਰ ਵੀ ਹੋ ਸਕਦੀ ਹੈ। ਹਰਿਆਣਾ, ਰਾਜਸਥਾਨ ਦੇ ਮੀਂਹ ਵਿੱਚ ਮੀਂਹ ਲੱਗਣਗੇ, ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਔਰ ਕੁਛ ਕੁ ਏਰੀਏ ਜਿਹੜੇ ਹੈਗੇ ਆ ਆਪਣੇ ਰਾਜਸਥਾਨ ਦੇ ਵੀ ਹੋ ਸਕਦੇ ਨੇ, ਭਾਵੇਂ ਉਹ ਉੱਤਰੀ ਖੇਤਰ ਆ, ਭਾਵੇਂ ਉਹ ਪੂਰਬੀ ਖੇਤਰ ਹੈ, ਜਿੱਥੇ ਬੱਦਲ ਗਰਜ ਲਿਸ਼ਕ ਵਾਲਾ ਬਣ ਸਕਦਾ ਔਰ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਚਾਂਸ ਨੇ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਵਾਂਗੇ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਹਰੇ ਰੰਗ ਜਿੱਥੇ ਤੁਹਾਨੂੰ ਨਜ਼ਰ ਆ ਰਹੇ ਨੇ, ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਚਾਂਸ ਨੇ। ਜਿੱਥੇ ਤੁਹਾਨੂੰ ਨੀਲਾ ਰੰਗ ਨਜ਼ਰ ਆ ਰਿਹਾ, ਇੱਥੇ ਤਾਬੜਤੋੜ ਮੀਂਹ ਪਲੱਸ ਗੜੇਮਾਰ ਵੀ ਹੋ ਸਕਦੀ ਹੈ। ਸੋ ਇਹ ਮਾਝਾ ਖੇਤਰ, ਦੁਆਬਾ ਖੇਤਰ ਔਰ ਪੁਆਧ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਗੜੇਮਾਰੀ ਦੇ ਚਾਂਸ ਨੇ। ਬਾਕੀ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਵਿਸਤਾਰਪੂਰਵਕ ਜਾਣਕਾਰੀ ਇਸ ਸਿਸਟਮ ਬਾਰੇ ਦੇ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।